ਯਾਰ ਸਾਡੇ ਵਾਲਾ ਛੋਟਾ ਤੜਕੇ ਦਾ ਖੇਤ ਗਿਆ ਹੋਇਆ, ਨਾ ਰੋਟੀ ਨਾ ਪਾਣੀ ਨਾ ਹੀ ਫੋਨ ਚੱਕਦਾ ਪਿਆ। ਇੱਕ ਤਾਂ ਯਾਰ ਸਾਡੇ ਵਾਲਾ ਬਾਹਲਾ ਭੋਲਾ, ਕੰਮ ਖੇਤ ਜਾਂਦਾ, ਸੀਰੀ ਨੂੰ ਕੋਲੇ ਬਿਠਾ ਲੂਗਾ ਤੇ ਆਪ ਕੰਮ ਤੇ ਲੱਗ ਜਾਂਦਾਗਾ। ਐ ਨਹੀਂ ਵੇਖਦਾ ਇੰਨੀ ਗਰਮੀ ਆ, ਇਕੱਲਾ ਹੀ ਲੱਗਿਆ ਰਹਿੰਦਾਗਾ। ਓਏ ਭੋਲੇ,
ਹਾਂ,
ਤੂੰ ਵੀ ਤੜਕੇ ਦਾ ਰੋਟੀ ਪਾਣੀ ਖਾਧਾ ਹੀ ਨਹੀਂ ਖਾਧਾ?
ਖਾ ਲਿਆ।
ਉਹ ਕੀ ਤੈਨੂੰ ਹੋਇਆ ਕੀ ਓਏ?
ਕੁਛ ਨਹੀਂ।
ਮੈਨੂੰ ਓਏ ਆ ਕੀ ਚੱਕੀ ਫਿਰਦਾ ਹੈ?
ਚੱਲ। ਜੱਗੇ ਕੇ ਫੜਾਉਣੀ ਆ ਇਹ।
ਉਹ ਆ ਰੱਖ ਹੈ ਕੀ ਇਹ?
ਪੰਡ ਆ ਇਹ।
ਉਹੀ ਪੰਡ ਕਾਹਦੀ ਪੰਡ ਚੱਕੀ ਫਿਰਦਾ ਹੈ? ਖਾਣੇ ਆ ਇਹ।
ਕਾਨੇ ਮੰਗੇ ਆ ਉਹਨਾਂ ਨੇ, ਮੰਜਾ ਬੋਨਾਗਾ।
ਮੈਨੂੰ ਯਾਰ ਤੇਰੀ ਤਬੀਅਤ ਖਰਾਬ ਲੱਗਦੀ ਹੈ ਯਾਰ।
ਨਹੀਂ, ਮੈਂ ਠੀਕ ਆ।
ਚੱਲ ਮੈਂ ਤੈਨੂੰ ਚੱਲ ਟੈਸਟ ਕਰਾ ਕੇ ਲਿਆਵਾਂ ਡਾਕਟਰ ਦੇ, ਚੱਲ।
ਚੱਲ ਤੂੰ ਅੱਗੇ ਅੱਗੇ, ਮੈਂ ਆਉਣਾ ਪਿੱਛੇ ਆਉਣਾ।
ਨਹੀਂ ਨਹੀਂ, ਤੂੰ ਚੱਲ ਮੇਰੇ ਨਾਲ ਚੱਲ, ਅੱਗੇ ਅੱਗੇ ਕਿਉਂ ਆਉਣਾਗਾ?
ਤੂੰ ਚੱਲ ਪਿੱਛੇ, ਮੈਂ ਆ ਗਿਆ, ਤੂੰ ਚੱਲ।
ਲੈ ਉਹ ਤੈਨੂੰ ਹੋਇਆ ਕੀ ਆ?
ਮੈਂ ਆਉਣਾ ਗਾ, ਤੂੰ ਚੱਲ।
ਆ ਜੇਬ 'ਚ ਕੀ ਹੋਏ?
ਕੁਛ ਨਹੀਂ ਹੈ ਜੇਬ 'ਚ।
ਕੀ ਆ ਓਏ?
ਕੁਛ ਨਹੀਂ ਹੈਗਾ।
ਮੈਂ ਕੰਨ ਤੇ ਮਾਰੂ, ਦਿਖਾ ਕੇ ਕੀ ਹੈ।
ਕੁਛ ਨਹੀਂ ਜਾਇਆ।
ਤੂੰ ਦਿਖਾ ਪਹਿਲਾਂ ਮੈਨੂੰ।
ਉਹ ਕੁਛ ਨਹੀਂ ਹੈਗਾ, ਚੱਲ ਤੂੰ ਆ ਜਾ ਮੇਰੇ ਨਾਲ।
ਮੇਰਾ ਭਰਾ ਨਹੀਂ ਛੋਟਾ?
ਉਹ ਚੱਕ ਲਈਏ।
ਉਹ ਚੱਕ ਲਈ, ਕੋਈ ਨਹੀਂ, ਆਇਆ। ਉਹ ਮੈਂ ਚੱਕ ਲੈਣਾ ਨੂੰ, ਕੋਈ ਨਹੀਂ।
ਹਾਂ। ਤੂੰ ਚੱਲ, ਮੈਂ ਆਉਣਾ।
ਚਲ ਆਇਆ ਫਿਰ, ਜਲਦੀ ਆਈ ਚੰਗਾ।
ਮੈਂ ਆ ਗਿਆ, ਤੂੰ ਚੱਲ।
ਆ ਜੀ, ਆ ਜੀ, ਜਲਦੀ ਆਈ ਮਾੜਾ ਜਿਹਾ। ਸਾਡੇ ਵਾਲਾ ਬਾਹਲਾ ਭੋਲਾ ਯਾਰ, ਬਾਹਲਾ ਨਜਾਇਜ਼ ਹੀ ਭੋਲਾ, ਨਾ ਮੈਨੂੰ ਕੰਮ ਕਰਨ ਦਿੰਦਾ ਹੈ, ਨਾ ਸਿਰੇ ਨੂੰ ਕੰਮ ਕਰਨ ਦਿੰਦਾ। ਆਇਆ ਪਾ ਭੋਲਾ, ਜਲਦੀ ਆਇਆ, ਆਇਆ ਆਇਆ, ਜਲਦੀ ਆਇਆ।
ਆ ਗਿਆ। ਇਹਨੂੰ ਚੱਕਣਾ।
ਉਹ ਕੋਈ ਨਹੀਂ, ਚੱਲ ਸੁੱਟਦੇ ਇਹਨੂੰ ਯਾਰ, ਕੀ ਕਰਨਾ ਹੈ? ਆ ਉਹ ਜੱਗਾ ਆਪੇ ਲੈ ਜੂ, ਸੁੱਟਦੇ ਇਹਨੂੰ।
ਜੱਗੇ ਕੇ ਫੜਾਉਣੀ ਐ। ਨਾ, ਮੇਰਾ ਦੋਸਤ ਆ ਉਹ।
ਉਹ ਤੂੰ ਦੋਸਤ ਤੇਰਾ ਮੈਨੂੰ ਪਤਾਗਾ, ਉਹ ਸੁੱਟਦੇ ਇਹਨੂੰ।
ਘਰੇ ਚੱਲੀਏ।
ਘਰੇ ਕਿਉਂ? ਉਹ ਮਾੜਾ ਖੇਤ ਨਿਗਾਹ ਮਾਰ ਕੇ ਆਈਏ, ਚੱਲ।
ਆ ਫੜਾਉਣਾ ਜੱਗੇ ਕੇ।
ਓਏ ਫੜਾ ਦੀ, ਕੋਈ ਨਹੀਂ। ਓਏ ਮੈਨੂੰ ਇਹ ਪਾਣੀ ਨਿਗਾਹ ਦੇਖਾ ਨਹੀਂ, ਪਾਣੀ ਕਿੰਨਾ ਕੁ ਹੋ ਗਿਆ ਚ।
ਹੈਂ?
ਖੇਤ ਗੇੜਾ ਮਾਰ ਆਈਏ, ਫੇਰ ਚੱਲਦੇ ਆਪਾਂ ਘਰੇ।
ਮੈਂ ਲਾਤਾ ਪਾਣੀ ਸਾਰੇ।
ਉਹ ਮੈਨੂੰ ਪਤਾ ਤੂੰ ਲਾਤਾ, ਆ ਮਾੜਾ ਗੇੜਾ ਤਾਂ ਮਾਰੀ ਆਇਆ, ਆਇਆ।
ਮੈਂ ਨਹੀਂ ਜਾਣਾ, ਸੀਰੀ ਬੈਠਾ, ਤੂੰ ਜਾਇਆ ਖੇਤ ਆਪੇ।
ਉਹ ਆਇਆ, ਤੂੰ ਸਿਆਣਾ, ਮੇਰਾ ਭਰਾ ਨਹੀਂ ਛੋਟਾ? ਆਇਆ, ਆਪਾਂ ਗੇੜਾ ਮਾਰ ਕੇ ਆਏ ਨਾ, ਫੇਰ ਚੱਲਦੇ ਆਪਾਂ ਘਰੇ, ਕੋਈ ਨਹੀਂ। ਹੋਰ ਹੋਰ ਆਇਆ ਆਇਆ, ਕੋਈ ਨਹੀਂ।
ਚੱਲ। ਆ ਲੈ ਕੇ ਜਾਣੀ ਐ।
ਇਹ ਲੈ ਜਾਂਗੇ ਜਾਂਦੇ ਹੋਏ, ਜੱਗੇ ਨੂੰ ਫੜਾਉਣੀ ਐ।
ਹਾਂ।
ਕੋਈ ਨਹੀਂ, ਜੱਗੇ ਨੂੰ ਫੜਾ ਦਾਂਗੇ, ਆਪਾਂ ਨਿਗਾਹ ਮਾਰ ਆਈਏ। ਊਂ ਇਹ ਪਤਾ ਕੀ ਆ, ਤੂੰ ਭੋਲਾ ਭਾਲਾ, ਕਿਤੇ ਹੋਰ ਪਾਸੇ ਟੱਪ ਜੇ ਕਿਤੇ।
ਨਹੀਂ ਜਾਂਦਾ ਮੈਂ।
ਉਹ ਨਹੀਂ, ਤੂੰ ਮੇਰਾ ਛੋਟਾ ਭਰਾ, ਤੇਰਾ ਧਿਆਨ ਰੱਖਣਾ ਸਾਡਾ ਹੱਕ ਵਾ।
ਭੁੱਖ ਵੀ ਲੱਗੀ ਜਾਂਦੀ ਐ।
ਭੁੱਖ ਰੋਟੀ ਖਵਾਉਣੇ ਤੈਨੂੰ, ਚੱਲ ਆਪਾਂ ਗੇਟ ਚੱਲਦੇ ਆ ਖੇਤ ਤੇ ਗੇੜਾ ਮਾਰਦੇ ਆ ਤੇ ਦੇਖਦੇ ਆ ਸੀਰੀ, ਦੇਖਦੇ ਕੀ ਕਰੀ ਜਾਂਦਾਗਾ। ਕਦੇ ਵਿਹਲਾ ਤੇ ਨਹੀਂ ਬੈਠਾ ਸੀਰੀ?
ਨਹੀਂ, ਉਹ ਪਾਣੀ ਲੈ ਕੇ ਗਿਆ ਉਹ।
ਪਾਣੀ ਲੱਗ ਗਿਆ?
ਹਾਂ।
ਅੱਛਾ, ਸਪਰੇਅ ਸਪਰੂ ਕਰਤੀ?
ਸਪਰੇਅ ਕਰਤੀ ਸੀ।
ਚੱਲ ਆਪਾਂ ਵੇਖ ਕੇ ਤਾਂ ਆਈਏ, ਸਪਰੇਅ ਕੀਤੀ ਨਹੀਂ ਕੀਤੀ। ਕੋਈ ਦੇਖ ਆਈਏ, ਡੰਗਰ ਪਸ਼ੂ ਤਾਂ ਨਹੀਂ ਵੜਿਆ ਖੇਤ 'ਚ। ਉਹ ਸੀਰੀ ਵੀ ਆਪਣਾ ਇਹੋ ਜਿਹਾ ਨਾ, ਬਹਿ ਜਾਂਦਾ ਆਸੇ ਪਾਸੇ ਹੋ ਕੇ। ਦੇਖਦੇ ਆਪਾਂ।
ਉਹ ਮੈਂ ਹੁਣੇ ਹੀ ਗਿਆ ਇੱਥੋਂ।
ਆ ਗੇਟ ਤੂੰ ਲੱਗ ਗਿਆ ਸੀਗਾ?
ਮੈਂ ਹੀ ਲਾਇਆ ਗੇਟ।
ਠੀਕ ਆ, ਤਾਂ ਭਰਾ ਸਿਆਣਾ ਮੇਰਾ ਭੁੱਲਾ।
ਤੁਹਾਡਾ ਫੋਨ ਆ ਗਿਆ। ਆਰਾਮ ਨਾਲ ਖੋਲੀ, ਆਰਾਮ ਨਾਲ। ਦੇਖੀ, ਤਾਰਾਂ ਨਾ ਮਰਵਾ ਲਈ, ਚੰਗਾ।
ਮੇਰੇ ਨਹੀਂ ਵੱਜਦੀ ਤਾਰ।
ਸੀਰੀ ਕਿੱਧਰ ਗਿਆ ਯਾਰ?
ਘਰੇ ਚੱਲੀਏ, ਭੁੱਖ ਲੱਗੀ ਐ।
ਉਹ ਮਾੜਾ ਗੇਟ ਗੇੜਾ ਤਾਂ ਮਾਰ ਲਈਏ। ਸੀਰੀ ਤਾਂ ਦਿਸਦਾ ਨਹੀਂ ਯਾਰ, ਤੂੰ ਕਹਿੰਦਾ ਸੀਰੀ ਬੈਠਾ ਇੱਥੇ।
ਉਹ ਗਿਆ ਰੋਟੀ ਖਾ ਕੇ।
ਰੋਟੀ ਖਾ ਕੇ ਗਿਆ?
ਮੈਂ ਪਾਣੀ ਪੀ ਆਵਾਂ।
ਤਾਂ ਕਿ ਫਿਰ ਪਾਣੀ ਮੇਰੇ ਵਾਸਤੇ ਵੀ ਲਈ ਫਿਰ, ਚੰਗਾ।
ਲੈ ਆਉਂਗਾ।
ਲਿਆ ਲਿਆ, ਪਾਣੀ ਲੈ ਜਲਦੀ।
ਉਹ ਪੀ ਲਈ ਸ਼ੀਸ਼ੀ ਤੂੰ ਪੂਰੀ?
ਉਹ ਛਿੰਦੀ,
ਆ ਲੈ, ਇੱਕ ਹੋਰ ਪੀ ਲੈ।
ਬਾਈ ਹੋਰ
ਉਹ ਛਿੰਦੀ,
ਉਹ ਆਪ ਕੌਣ ਆ ਗਿਆ?
ਲੈਣਾ।
ਚੁੱਪ ਚੁੱਪ, ਅੰਦਰ ਰੱਖ ਸ਼ੀਸ਼ੀ, ਲੁਕੋ ਸ਼ੀਸ਼ੀ ਲੁਕੋ।
ਉਹ ਹੋਰ ਛਿੰਦੀ ਕਿਵੇਂ ਆ?
ਹੋਰ ਠੀਕ ਹੈ ਭਤੀਜ, ਤੂੰ ਕੀ ਹਾਲ ਚਾਲ ਨੇ ਤੇਰੇ?
ਵਧੀਆ, ਤੂੰ ਦੱਸ।
ਇੱਧਰ ਕਿੱਧਰ ਫਿਰਦਾ ਹੱਥ ਨੂੰ ਅੱਜ?
ਹੋਰ ਬਾਈ?
ਮੈਂ ਸਤਿ ਸ੍ਰੀ ਅਕਾਲ।
ਬਾਈ ਸਤਿ ਸ਼੍ਰੀ ਅਕਾਲ।
ਕਿਵੇਂ, ਤਬੀਅਤ ਸੈੱਟ ਨੀ ਲੱਗਦੀ ਇਹਦੀ?
ਠੀਕ ਹੈ।
ਉਹ ਠੀਕ ਹੈ ਸਾਡਾ ਮੁੰਡਾ, ਕੁਛ ਨਹੀਂ ਹੋਇਆ, ਇਹ ਜਵਾਨ ਜਵਾਨ ਮੁੰਡਾ, ਕੁਛ ਨਹੀਂ ਹੋਇਆ ਇਹਨੂੰ।
ਅੱਛਾ, ਤੁਸੀਂ ਅੱਜ ਕਿਵੇਂ ਗੇੜਾ ਮਾਰ ਲਿਆ ਖੇਤ ਓਏ?
ਬਸ ਵੈਸੇ ਹੀ, ਮੈਂ ਕਿਹਾ ਚੁੱਲ੍ਹਾ ਧਰਿਆ ਵਾ, ਚਾਹ ਬਣਾ ਕੇ ਪੀ ਲਾਂਗੇ ਅੱਜ।
ਅੱਛਾ, ਆਹ ਕੀ ਲਕੋਈ ਜਾਂਦਾ ਓਏ?
ਹਾਂ ਹਾਂ। ਕੁਛ ਨਹੀਂ ਹੈ, ਲਕੋਲਾ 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 ਲਕੋਲਾ
ਕੁਛ ਨਹੀਂ ਬਾਈ, ਉਹ ਕੁਛ ਨਹੀਂ ਹੈ ਬਾਈ
ਦਿਖਾ ਕੀ ਇੱਕ ਮਿੰਟ।
ਉਹ ਲਕੋਲਾ, ਕੁਛ
ਯਾਰ।
ਉਹ ਕੀ ਹੈ ਓਏ?
ਨਹੀਂ ਹੋਇਆ, ਲਕੋਲਾ ਉਹ ਕੁਛ ਨਹੀਂ, ਲਕੋਲਾ, ਉਹ ਕੁਛ ਨਹੀਂ ਹੈ ਕੁਛ।
ਉਹ ਬਾਈ ਕੁਛ ਨਹੀਂ ਹੈ। ਉਹ
ਕੀ ਹੈ ਇਹ ਲਕੋਈ ਜਾਂਦਾ?
ਉਹ
ਬਾਈ ਕੁਛ ਨਹੀਂ
ਓਏ
ਕੁਛ ਨਹੀਂ ਹੈਗਾ ਯਾਰ,
ਹੈਗਾ ਯਾਰ।
2 ਮਿੰਟ ਚੁੱਪ ਕਰ ਯਾਰ, ਪਰਾਂ ਹੋ 2 ਮਿੰਟ।
ਕੁਛ ਨਹੀਂ ਹੈਗਾ, ਕੁਛ ਨਹੀਂ ਹੈਗਾ ਯਾਰ, ਕੁਛ ਨਹੀਂ
ਓਏ ਬਾਈ
ਕੀ ਦਿਖਾ?
ਹੈ। ਉਹ ਭਤੀਜ, ਕੁਛ ਨਹੀਂ ਹੈਗਾ ਯਾਰ।
ਯਾਰ, ਓਏ ਬਾਈ।
ਆਹ ਯਾਰੀ ਨਿਭਾ ਰਿਹਾ ਇਹਦੇ ਨਾਲ ਹੈ?
ਉਹ ਯਾਰੀ ਹੈ, ਇਹ ਯਾਰੀ ਹੈ, ਕੁਛ ਨਹੀਂ ਹੈ, ਇਹ ਚ ਕੀ ਹੋਇਆ ਗਲਤ ਕੰਮ? ਸਭ ਠੀਕ ਹੈ, ਕੁਛ ਨਹੀਂ ਹੋਇਆ।
ਓਏ ਜਾਣਦਾ, ਮੈਂ ਜਾਣਦਾ ਛਿੰਦੀ, ਤੂੰ ਸਾਰਾ ਕੰਮ ਇਹ ਇਹਦੀ ਜਗ੍ਹਾ ਲਈ ਵਾਸਤੇ ਕਰਦਾ ਪਿਆ।
ਉਹ ਜਗ੍ਹਾ ਦਾ ਕੁਛ ਵੰਡਾ ਇਹਦਾ ਮੇਰਾ? ਜੋ ਮੇਰਾ ਉਹ ਇਹਦਾ ਹੈ, ਜੋ ਇਹਦਾ ਉਹ ਮੇਰਾ ਹੈ। ਫੇਰ ਕੀ ਹੋ ਗਿਆ?
ਇਹਦੇ ਹਾਲ ਤਾਂ ਦੇਖ, ਹਾਲ ਤਾਂ ਵੇਖ ਇਹਦੇ ਕੀ ਹੋਏ ਪਏ ਆ।
ਉਹ ਹਾਲ ਇਹ ਤਾਂ ਲੈ ਰਿਹਾ ਨਿਆਰੇ ਸਵਰਗਾਂ ਦੇ, ਇਹਨੂੰ ਕੀ ਹੋਇਆ ਹੈ? ਹਾਲ ਤਾਂ ਵਧੀਆ ਹੋ ਗਏ ਪਹਿਲਾਂ ਨਾਲੋਂ ਇਹਦੇ।
ਬਾਈ ਤੂੰ ਵੀ ਪੀ ਕੇ ਦੇਖ, ਤੂੰ ਵੀ ਪੀ ਦੇਖ ਨਿਆਰੇ ਤੈਨੂੰ।
ਇਹਨੂੰ ਪੁੱਛ ਕੇ ਦੇਖ ਤੂੰ।
ਓਏ ਸ਼ਰਮ ਕਰ, ਓਏ ਸ਼ਰਮ ਕਰ, ਕੱਲੀ ਤੇਰੀ ਘਰੇ ਮਾਂ ਹੈ ਤੇਰੀ, ਹੈ ਤੂੰ ਨਸ਼ਿਆਂ 'ਚ ਪਿਆ ਹੋਇਆ, ਅੱਗੇ ਤੇਰਾ ਬਣੂਗੀ?
ਕੋਈ ਮਾਂ ਨਹੀਂ ਮੇਰੀ, ਕੋਈ ਨਹੀਂ ਮੇਰਾ,
ਉਹ ਕੁਛ ਨਹੀਂ ਹੁੰਦਾ, ਇਹਦੀ ਮਾਂ ਮੇਰੀ ਮਾਂ ਹੈ, ਕੁਛ ਨਹੀਂ ਹੁੰਦਾ, ਮੈਂ ਸਾਂਭ ਲੂੰਗਾ ਇਹਨੂੰ, ਤੂੰ ਫਿਕਰ ਨਾ ਕਰ।
ਕੋਈ ਨਹੀਂ ਮੇਰੇ ਸਿਰ ਤੇ।
ਸਾਂਭ ਲਏਗਾ। ਉਹ ਛਿੰਦੀ ਓਏ, ਸੁਧਰ ਜਾ, ਸੁਧਰ ਜਾ। ਜਿਹੜੇ ਤੂੰ ਆਹ ਨਸ਼ੇ ਵੇਚ ਵੇਚ ਕੇ ਜਿਹੜੇ ਤੂੰ ਮਹਿਲ ਪਾਏ ਆ ਨਾ, ਸਰਕਾਰ ਨੇ ਇੱਕ ਮੁਹਿੰਮ ਚਲਾਈ ਆ, ਠੀਕ ਆ, ਉਹ ਸਾਰੇ ਢਹਿ ਜਾਣੇ ਆ।
ਅੱਛਾ। ਅੱਛਾ ਜੀ, ਸਾਰੇ ਮਕਾਨ ਢਹਿ ਜਾਣੇ ਆ?
ਅੱਛਾ ਹਾਂ,
ਉਹ ਬਾਈ ਜੀ, ਸਾਡੇ ਮਕਾਨ ਮਕੂਨ ਨਹੀਂ ਢਹਿੰਦੇ।
ਕਿਉਂ, ਤੂੰ ਕੀ ਲੱਗਿਆ ਓਏ?
ਸਾਡੇ ਬਹੁਤ ਬਹੁਤ ਵੱਡੇ ਜੱਕ ਲੱਗੇ ਹੋਏ ਨੇ।
ਲੱਗਿਆ ਤੇਰੇ ਜੱਕ।
ਮਕਾਨ ਮਕਾਨ ਢਹਿੰਦੇ ਨੇ ਛੋਟੇ ਲੋਕਾਂ ਦੇ, ਸਾਡੀ ਬਣਦੀਆਂ ਕੋਠੀਆਂ।
ਉਹ ਸਭ ਟੁੱਟ ਜਾਣੇ ਤੇਰੇ ਮਕਾਨ ਮਕੂਨ, ਜੇ ਕੁਛ ਨਹੀਂ ਪੱਲੇ ਪੈਣਾ ਤੇਰੇ।
ਉਹ ਕੁਛ ਨਹੀਂ, ਕੁਛ ਨਹੀਂ ਹੋਣਾ, ਕੁਛ ਨਹੀਂ ਹੋਣਾ, ਅਸੀਂ ਨੀ ਡਰਦੇ ਕਿਸੇ ਤੋਂ, ਸਭ ਸਾਡੇ ਬੰਦੇ ਨੇ ਸਾਰੇ।
ਓ ਯਾਰ
ਓਏ ਆਦਾ ਘਰ ਬਸ ਜਾਂਦੇ।
ਉਹ ਕੋਈ ਨਹੀਂ, ਘਰ ਵਸਾ ਰਿਹਾ ਇਹਦਾ ਮੈਂ, ਇਹਦਾ ਘਰ ਦਾ ਬਸੂਗਾ, ਤੈਨੂੰ ਕਾਹਦਾ ਬੋਝ ਪਿਆ ਹੈ?
ਓ ਯਾਰ ਮੇਰੀ ਗੱਲ ਸੁਣ ਲਾ,
ਬਾਈ ਸ਼ੀਸ਼ੀ
ਤੂੰ ਕੌਣ ਹੈ ਇਹਦਾ?
ਮੈਂ ਜੋ ਮਰਜ਼ੀ ਲੱਗਿਆ ਯਾਰ, ਮੇਰੀ ਗੱਲ ਸੁਣ ਲਾ।
ਹਾਂ ਹਾਂ।
ਅੱਜ ਇੱਥੇ ਦਿਖ ਗਿਆ, ਜੇ ਅੱਗੇ ਤੋਂ ਦਿਖ ਗਿਆ ਨਾ, ਆਦਾ ਹਿਸਾਬ ਲਗਾ ਲਈ।
ਕੋਈ ਨਾ, ਸਾਡੇ ਖੇਤ ਬਹੁਤ ਨੇ, ਉੱਥੇ ਵਗ ਜਾਂਗੇ।
ਤਿੱਤਰ ਹੋ ਜਾ ਤੂੰ। ਵਗ ਜਾ ਫਿਰ, ਵਗ ਜਾ,
ਜਾਨੇ ਅਸੀਂ ਨਹੀਂ ਆਂਦੇ ਯਾਰ
ਅਸੀਂ ਵਗ ਜਾਂਗੇ, ਚੱਲ ਯਾਰ ਆਪਾਂ
ਚੱਲ ਚੱਲ ਵਗ ਜਾ।
ਇੱਥੇ ਯਾਰ।
ਆਪਣੇ ਘਰੇ, ਅਸੀਂ ਤਾਂ ਵਗ ਜਾਂਗੇ, ਸਾਡਾ ਕੀ ਹੈ।
ਉਹ ਛੱਡ ਓਏ,
ਉਹ
ਚਾਚਾ,
ਓਏ ਆ ਫੜ,
ਉਹ ਹਾਂ ਭਤੀਜ, ਆ ਜਾ,
ਚਾਚਾ ਕੀ ਹਾਲ ਹੈ?
ਓ ਬਾਈ ਯਾਰ ਪੀਣ ਦੇ ਯਾਰ।
ਬਹਿ ਜਾ, ਬਹਿ ਜਾ, ਬਹਿ ਜਾ।
ਆ
ਉਹ ਆ ਜਾ,
ਫੜਾ।
ਸ਼ੀਸ਼ੀ
ਬਹਿ ਜਾ।
ਓ ਯਾਰ
ਇਹਦੇ ਕੋਲ ਕਿਵੇਂ ਐ?
ਉਹ ਕੁਛ ਨਹੀਂ ਹੋਇਆ, ਕੁਛ ਨਹੀਂ ਹੋਇਆ, ਕੁਛ ਨਹੀਂ ਹੋਇਆ।
ਓਏ ਤੂੰ ਤਾਂ ਨਹੀਂ ਪੀਂਦਾ ਸ਼ੀਸ਼ੀ ਓਏ?
ਉਹ ਕੀ ਇਹ ਨਹੀਂ ਪੀਂਦਾ ਸ਼ੀਸ਼ੀਆਂ
ਮੈਂ ਤਾਂ ਨਹੀਂ ਪੀਤੀ ਕਦੇ
ਓਏ ਗੱਲ ਸੁਣਦੇ
ਉਸਦੀਆਂ ਯਾਰ।
ਸ਼ੀਸ਼ੀ।
ਮੈਨੂੰ ਇਹਦੀ, ਬੈਠ ਯਾਰ।
ਉਹ ਅਸੀਂ ਤਾਂ ਬੈਠੇ ਆ।
ਭੋਲੇ, ਤੂੰ ਤਾਂ ਨੀ ਸ਼ੀਸ਼ੀ ਪੀਂਦਾ?
ਮੈਂ ਨਹੀਂ ਪੀਂਦਾ ਸ਼ੀਸ਼ੀ ਸ਼ੂਸ਼ੀ ਕੋਈ।
ਉਹ ਇਹ ਨਹੀਂ ਪੀਂਦਾ ਸ਼ੀਸ਼ੀ ਯਾਰ, ਇਹ ਨਹੀਂ ਪੀਂਦਾ, ਇਹ ਨਹੀਂ ਪੀਂਦਾ।
ਓਏ ਗੱਲ ਸੁਣ ਲੈ ਛਿੰਦੀ, ਸਾਡੇ ਵਾਲਾ ਬਾਹਲਾ ਭੋਲਾ ਹੈ, ਕਿਤੇ ਐਨੂੰ ਨਾ ਲਾ ਦੀ।
ਹਾਂ। ਉਹ ਮੈਂ ਕਿਹੜਾ ਇਹਦੇ ਵਿੱਚ ਵੜਿਆ, ਮੈਂ ਕਿਹੜਾ ਤਾਂ ਸ਼ੀਸ਼ੀ ਪੀਣ ਲਾ ਰਿਹਾ।
ਤੂੰ ਦੱਸਤਾ, ਤੂੰ ਐਨੂੰ ਨਾ ਲਾ ਦੀ।
ਓ ਨਹੀਂ ਚਾਚਾ, ਥੋੜੀ ਨਾ ਪਿਆਊ ਸ਼ੀਸ਼ੀ ਮੈਨੂੰ।
ਉਹ ਮੈਂ ਕਿਸੇ ਕੋਲ ਨਹੀਂ ਲਾ ਰਿਹਾ ਸ਼ੀਸ਼ੀ ਪੀਣ।
ਓਏ ਓਏ ਸ਼ਰਮ ਕਰ ਲੈ, ਸ਼ਰਮ ਕਰ ਲੈ, ਮਰ
ਉਹ
ਲੈ ਮੈਨੂੰ ਦੇ ਦੇ,
ਜਾਏਗਾ।
ਉਹ
ਓਏ ਯਾਰ
ਛੱਡ ਇਹਨੂੰ,
ਕੋਈ ਨਾ, ਕੋਈ ਨਾ,
ਬਈ,
ਮੈਂ ਸਿੱਟ ਦੂੰਗਾ ਇਹਨੂੰ,
ਛੱਡ ਇਹਨੂੰ।
ਓ ਬਈ ਯਾਰ,
ਉਹ ਸਿੜ ਦੂੰਗਾ ਕੋਈ।
ਭੋਲੇ ਬੈਠ ਉੱਥੇ।
ਮੈਂ ਸਿੱਟੇ
ਓ ਬਈ,
ਓਏ ਤੂੰ ਭੋਲੇ ਆ, ਇਹ ਗੰਦੇ ਕੰਮ ਹੈ, ਤੂੰ ਛੱਡ ਦੇ।
ਆਉਂਗਾ।
ਆਪਣੇ ਕੋਲ
ਓ ਬਈ,
ਉੱਥੇ ਬਹਿ ਤੂੰ, ਇੱਥੇ ਬਹਿ ਜਾ, ਇਹਨਾਂ ਨਾਲ ਨਾ ਰਿਹਾ ਕਰ ਤੂੰ।
ਪਈ ਐ, ਵਾਹ ਪੀਵਾਂਗੇ। ਉਹ ਤੂੰ ਕਿਉਂ ਬੋਲੀ ਜਾਂਦਾ ਯਾਰ?
ਚਾਚਾ ਇਹ ਮੇਰਾ
ਸਾਡਾ ਕੰਮ ਅਸੀਂ ਕੁਝ ਵੀ ਕਰੀਏ।
ਤੂੰ ਜਾ ਇੱਥੋਂ ਯਾਰ, ਜਾ ਇੱਥੋਂ, ਚਲਾ ਜਾ ਪਰ।
ਬਈ ਸ਼ੀਸ਼ੀ,
ਉਹ ਸਾਡਾ ਖੇਤ ਹੈ, ਫੇਰ ਕੀ ਹੋ ਗਿਆ?
ਓਏ
ਸ਼ੀਸ਼ੀ ਦੇ ਦੇ।
ਘੱਟੋ ਘੱਟ ਆਪਦੀ ਮਾਂ ਦੀ ਤੇ ਲਿਹਾਜ਼ ਰੱਖ ਲਾ।
ਓ ਮੇਰੇ ਅੱਗੇ ਪਿੱਛੇ ਕੋਈ ਨਹੀਂ ਹੈ, ਕੋਈ ਨਹੀਂ ਹੈ ਮੇਰੇ ਅੱਗੇ ਪਿੱਛੇ।
ਉਹ ਕੁਛ ਨਹੀਂ ਹੁੰਦਾ, ਇਹਦੀ ਮਾਂ ਮੇਰੀ ਮਾਂ ਹੈ, ਕੁਛ ਨਹੀਂ ਹੁੰਦਾ ਯਾਰ, ਕੁਛ ਨਹੀਂ
ਯਾਰ 4
ਚਾਚਾ
ਹੁੰਦਾ।
ਕਿੱਲੇ ਵੇਚਤੇ, 4 ਕਿੱਲੇ।
ਉਹ ਕੁਛ ਨਹੀਂ, ਹਲੇ ਚਾਰ ਕੀ, ਹਲੇ ਛੇ ਹਲੇ ਇਹਦੇ ਹੋਰ ਪਏ ਨੇ, ਤੂੰ ਫਿਕਰ ਨਾ ਕਰ।
ਹੋਰ ਵੇਚ ਦਾਂਗੇ ਆਪਾਂ,
ਤੂੰ ਕੀ ਲੈਣਾ ਸਾਡੀ ਗੱਲਾਂ ਤੋਂ, ਅਸੀਂ ਕੁਛ ਵੀ ਕਰੀਏ ਯਾਰ।
ਮੈਂ ਵੇਚ ਦੂੰਗਾ।
ਤੂੰ ਯਾਰ ਮੇਰੇ ਖੇਤ ਆ ਕੇ ਐਂ ਬੋਲਦਾ ਨਾ, ਤੂੰ ਨਿਕਲ ਜਾ, ਤੂੰ ਨਿਕਲ ਜਾ।
ਉਹ ਯਾਰ ਨਿਕਲਣਾ ਕਿ ਇਹ ਭਤੀਜਾ ਮੇਰੇ, ਇਹਦਾ ਵੀ ਖੇਤ ਹੈ।
ਨਹੀਂ, ਚਾਚਾ ਆਉਂਦਾ ਖੇਤ, ਅੱਗੇ ਵੀ ਆਇਆ
ਓ
ਹਾਂ,
ਗਾ,
ਚਾਚਾ
ਭੋਲੇ ਓਏ ਪੁੱਠੇ ਕੰਮ ਕਰਦੇ ਤੇ ਨਸ਼ਾ
ਹੁਣ ਵੀ ਆਊਗਾ।
ਬਈ, ਬਈ
ਵੇਚਦੇ ਇਹ।
ਕੌਣ ਵੇਚਦਾ ਨਸ਼ਾ?
ਚਾਚਾ, ਇਹ ਬਈ ਓਏ ਬੋਲੇ, ਓਏ ਬੱਚੇ, ਬਈ ਤੁਹਾਡਾ ਚਾਚਾ ਯਾਰ, ਤੁਸੀਂ ਐਂ ਬੋਲਦੇ ਹੋ।
ਨਹੀਂ ਵੇਚਦਾ ਨਸ਼ਾ। ਆ ਵੀ ਮੇਰਾ ਭਰਾ ਗਾ।
ਓਏ ਤੂੰ ਤਾਂ ਸਾਈਆਂ ਵਧਾਈਆਂ ਲਗਾਣੀਆਂ ਤੇ ਉਹਨਾਂ ਨੂੰ।
ਉਹ ਤੂੰ ਮੈਨੂੰ ਬੋਲਦਾ ਹੈ ਕਿ
ਕਾਹਦੀ ਸਾਈ ਵਧਾਈ ਲਾ ਦੀ ਬਈ ਯਾਰ।
ਉਹ ਤੂੰ ਲੈਣਾ ਕੀ ਸਾਡੇ ਤੋਂ, ਰਸਗੁੱਲਾ ਮੈਨੂੰ ਹੈ, ਸਾਡੇ ਤੋਂ ਕੀ ਲੈਣਾ?
ਤੂੰ ਯਾਰ ਸ਼ੀਸ਼ੀ ਦੇ, ਅਸੀਂ ਜਾਈਏ ਯਾਰ। ਤੂੰ ਯਾਰ
ਸਾਨੂੰ ਸਾਡੇ ਰਿਸ਼ੀ ਸਾਨੂੰ ਸਾਡੀ ਯਾਰ।
ਯਾਰ ਮੈਨੂੰ ਥੋੜੀ ਸਮਝ ਹੀ ਨਹੀਂ ਆਉਂਦੀ ਯਾਰ, ਅੱਜ ਕੱਲ ਨੌਜਵਾਨ ਪੀੜ੍ਹੀ ਨੂੰ ਹੋਇਆ ਕੀ ਆ।
ਕੀ
ਉਹ ਨੌਜਵਾਨ ਪੀੜ੍ਹੀ ਆ ਜਾਂਦੀ ਸਵਰਗਾਂ ਦੇ ਨਿਆਰੇ, ਤੈਨੂੰ ਕੀ ਹੋਇਆ? ਤੂੰ ਵੀ ਲੈ
ਬਈ,
ਉਹ ਜਾਣਦਾ ਮੈਂ ਸਵਰਗਾਂ ਨਜ਼ਾਰੇ
ਕੇ ਦੇਖ ਸਵਰਗਾਂ ਦੇ ਨਿਆਰੇ।
ਬਈ ਮੇਰੀ ਗੱਲ ਸੁਣ, ਕੰਮ ਕਾਰ ਹੈ ਨੀ, ਠੀਕ ਹੈ, ਨੌਜਵਾਨ ਕਰਨਗੇ ਕੰਮ ਕਾਰ ਹੈਗਾ ਤਾਂ ਨੌਜਵਾਨ ਨਸ਼ੇ ਤੇ ਵੀ ਨਹੀਂ ਲੱਗਦੇ, ਆਪਦਾ ਕੰਮ ਕਾਰ ਕਰਨਗੇ।
ਤੁਹਾਨੂੰ। ਉਹ ਕੰਮ ਕਾਜ ਬਥੇਰਾ ਛੋਟੇ, ਕੰਮ ਕਾਜ ਬਥੇਰਾ, ਕੰਮ ਕਰਨ ਵਾਲਾ ਹੋਣਾ ਚਾਹੀਦਾ ਬੰਦਾ।
ਬਈ ਹੈ ਹੀ ਨਹੀਂ, ਇੰਨਾ ਪੜ੍ਹ ਲਿਖ ਕੇ ਵੀ ਕੋਈ ਨੌਕਰੀ ਨਹੀਂ ਮਿਲੀ।
ਚੱਲੀਏ ਘਰੇ, ਮੈਨੂੰ
ਹਾਂ ਚੱਲ ਘਰ ਘਰ ਚੱਲਦੇ, ਚੱਲ
ਚੱਲਦੇ ਆ, ਚੱਲਦੇ ਆ।
ਭੁੱਖ ਲੱਗੀ ਆ।
ਚੱਲ ਚਲੋ ਓਏ, ਚਲੋ
ਚਾਚਾ ਤੂੰ
ਉਹ ਅਸੀਂ ਤਾਂ ਬਾਗ
ਚਲੋ,
ਜਾ,
ਓਏ ਜਾਨਾ ਯਾਰ,
ਜਾਂਗੇ, ਅਸੀਂ ਬਾਗ ਜਾਂਗੇ, ਅਸੀਂ ਇਕੱਠੇ
ਮੈਂ ਉਹਨਾਂ ਕੋਈ ਨਹੀਂ, ਚੱਲ।
ਚੱਲ
ਆਵਾਂਗੇ, ਅਸੀਂ ਇਕੱਠੇ
ਤੂੰ
ਛਿੰਦੀ ਯਾਰ,
ਆਵਾਂਗੇ।
ਜਾ,
ਉਹ ਚੱਲ,
ਨਹੀਂ ਨਹੀਂ, ਆਪਾਂ ਚੱਲਦੇ ਹਾਂ ਇਕੱਠੇ।
ਓਏ ਚੱਲ ਯਾਰ ਛਿੰਦੀ, ਆਪਾਂ ਬੇਇੱਜ਼ਤੀ।
ਉਹ ਚੱਲ ਆਪਾਂ ਚੱਲਦੇ ਹਾਂ। ਆਇਆ ਭੋਲੇ, ਨਹੀਂ ਭੋਲੇ
ਉਹ ਯਾਰ ਬਾਗ ਜਾਂਗੇ ਅਸੀਂ, ਬਾਗ ਜਾਂਗੇ।
ਮੈਂ ਚਾਚੇ ਨਾਲ ਆਉਂਗਾ।
ਕੋਈ ਨਹੀਂ, ਤੇ ਚਾਚਾ ਜੀ ਬਾਅਦ ਚੋਂ। ਚੱਲ ਆਇਆ ਆਇਆ ਆਇਆ।
ਉਹ ਮੇਰਾ ਭਤੀਜਾ ਰਹਿ ਗਿਆ, ਨਾਲ ਲੈ ਚੱਲੀਏ ਇਹਨੂੰ।
ਓ ਯਾਰ ਭੋਲੇ ਬਈ, ਜਾਣ ਦੇ ਭੋਲੇ ਨੂੰ।
ਉਹ ਕੋਈ ਨਹੀਂ ਆਉਂਦਾ, ਚੱਲ ਚਲੋ।
ਆਪਾਂ ਚੱਲਦੇ ਆ, ਤੂੰ ਜਾ ਬਾਈ ਘਰੇ, ਮੈਂ ਆ ਜਾਊਂਗਾ।
ਉਹ ਆਇਆ ਆਇਆ ਭੋਲੇ, ਆਇਆ ਆਇਆ।
ਮੈਂ ਕੰਮ ਕਰਨਾ ਹੋਰ ਖੇਤ ਹਜੇ।
ਉਹ ਮੇਰੀ ਗੱਲ ਸੁਣ, ਇਹ ਬੰਦੇ ਨਸ਼ੇ ਵੇਚਦੇ ਆ ਇਹ, ਠੀਕ ਆ ਨਾ? ਜੇ ਪੁਲਿਸ ਵਾਲਾ ਵੇਖ ਲੈਣਾ ਤਾਂ ਤੈਨੂੰ ਨਾਲ ਫੜ ਕੇ ਲੈ ਜਾਣਗੇ। ਆਇਆ, ਇਹ ਤਾਂ ਨਸ਼ੇੜੀ ਆ ਸਿਰੇ ਦੇ।
ਫਿਰ ਆਪਾਂ ਤਾਂ ਨੀ ਨਸ਼ੇ ਕਰਦੇ।
ਆਪਾਂ ਨਹੀਂ,
ਆਪ ਬੰਦੇ ਦੀ ਬੇਇੱਜ਼ਤੀ ਕੀਤੀ ਮੇਰੇ ਭਰਾ ਦੀ।
ਆਪਾਂ ਤਾਂ ਨਹੀਂ ਕਰਦੇ, ਇਹ ਤਾਂ ਕਰਦੇ ਆ ਨਾ ਨਸ਼ਾ।
ਇਹ 6 ਕਿੱਲੇ ਪਏ ਨੇ, ਆਪਾਂ ਉੱਥੇ ਬੈਠਾਂਗੇ ਚੱਲ ਕੇ
ਦੇਖ
ਬਈ ਮੈਨੂੰ ਗੱਲ
ਯਾਰ।
ਦੇਖ,
ਬਈ ਤੂੰ ਮੇਰੇ ਭਰਾ ਦੀ ਬੇਇੱਜ਼ਤੀ ਕੀਤੀ ਹੈ, ਤੈਨੂੰ ਮੈਂ ਛੱਡੂੰਗਾ
ਉਹ
ਉਹ ਤੂੰ
ਨਹੀਂ।
ਨਹੀਂ,
ਜਾ, ਵਗ ਜਾ ਓਏ, ਵਗ ਜਾ, ਜਾ ਵਗ ਜਾ
ਚੱਲ ਕੋਈ ਨਾ,
ਉਹ ਨਹੀਂ ਬੇਇੱਜ਼ਤੀ
ਵਗ ਜਾ।
ਨਹੀਂ ਬਾਈ
ਭੋਲੇ
ਕੀਤੀ।
ਯਾਰ,
ਚੱਲਦੇ ਆ, ਚੱਲ ਆਪਾਂ ਚੱਲਦੇ ਆ, ਆਪਣਾ ਗਾਹ
ਛੱਡ ਇਹਨਾਂ ਦੀ ਗੱਲਾਂ, ਜਾ ਜਾ ਵਗ ਜਾ ਵਗ ਜਾ, ਵੇਖ ਲਈ।
ਚਾਚਾ ਚੰਗਾ, ਤੜਕੇ ਮਿਲਦੇ ਆ।
ਠੀਕ ਹੈ ਭਤੀਜ, ਆਪਾਂ ਚੱਲਦੇ ਆ।
ਇਹੋ ਜਿਹੇ ਬੰਦਿਆਂ ਨਾਲ ਰਿਹਾ ਕਰ
ਉਹ ਚਾਚਾ ਉਹ ਕੀ ਕਹਿੰਦਾ ਮੈਨੂੰ?
ਭਰਾਵਾ, ਜੇ ਤੈਨੂੰ ਕੁਝ ਹੋ ਗਿਆ ਨਾ ਤੇ ਮੈਂ ਕਿਸੇ ਪਾਸੇ ਦੇ ਨਹੀਂ ਰਹਿਣਾਗਾ। ਮੈਂ ਤਾਂ ਹੀ ਕਹਿੰਦਾ ਇਹੋ ਜਿਹੇ ਬੰਦਿਆਂ ਤੋਂ ਬਚ ਕੇ ਰਿਹਾ ਕਰ।
ਮੈਨੂੰ ਕੁਛ ਨਹੀਂ ਹੁੰਦਾਗਾ, ਸਾਰਾ ਦਿਨ ਤਾਂ ਕੰਮ ਕਰਦਾ, ਤੂੰ ਫੇਰ ਵੀ ਐਂ ਬੋਲਦਾ ਮੈਨੂੰ।
ਉਹ ਤੂੰ ਮੇਰਾ ਛੋਟਾ ਭਰਾ ਨਾ, ਤਾਂ ਬੋਲਦਾ ਯਾਰ, ਤਾਂ ਬੋਲਦਾ ਤੈਨੂੰ, ਮੇਰਾ ਛੋਟਾ ਭਰਾ ਨਹੀਂਗਾ।
ਮੇਰੀ ਮਾਂ ਹੁੰਦੀ ਮੈਨੂੰ ਐਂ ਬੋਲਦੀ ਉਹ।
ਨਹੀਂ ਲੈ, ਮਾਂ ਮੇਰੀ ਮਾਂ ਨਹੀਂ ਸੀਗੀ, ਦੱਸ ਕੱਲੀ ਤੇਰੀ ਮਾਂ ਸੀਗੀ? ਮਾਂ ਮੈਨੂੰ ਕਹਿ ਕੇ ਗਈ ਸੀ ਛੋਟੇ ਧਿਆਨ ਰੱਖੀ।
ਚੱਲ ਆਪਾਂ ਰੋਟੀ ਖਾਣੇ ਘਰੇ ਜਾ ਕੇ, ਭੁੱਖ ਲੱਗੀ ਹੈ ਨਾ?
ਹਾਂ।
ਚੱਲ ਫਿਰ ਰੋਟੀ ਖਾਣੇ, ਚੱਲ ਚੱਲ।